ਜਦੋਂ ਦੋ ਇਨਸਾਨ ਆਪਸ ਵਿੱਚ ਲੜਦੇ ਹੋਣ, ਤੁਹਾਨੂੰ ਪਤਾ ਵੀ ਜਿੱਤ ਤਾਂ ਹਮੇਸ਼ਾ ਇੱਕ ਦੀ ਹੁੰਦੀ ਆ ਸਿਰਫ। ਪਰ ਜਿਹੜੇ ਇਹ ਕਥਾਵਾਚਕ ਆ, ਇਹਨਾਂ ਨੂੰ ਕੀ ਜ਼ਰੂਰਤ ਆ ਪਾਰਟੀਆਂ ਦੇ ਪਿੱਛੇ ਬੋਲਣ ਦੀ? ਕਿਉਂਕਿ ਇਹ ਤਾਂ ਪਰਮਾਤਮਾ ਦੇ ਨਾਲ ਜੋੜਦੇ ਆ। ਇਹਨਾਂ ਨੂੰ ਕੀ ਜ਼ਰੂਰਤ ਆ ਵੀ ਕਿਸੇ ਪਾਰਟੀ ਦੇ ਨਾਲ ਜੋੜਨ ਦੀ? ਪਰ ਨਹੀਂ, ਇਹ ਤਾਂ ਬੋਲਦੇ ਆ ਕਿਉਂਕਿ ਜਿਹੜਾ ਧਾਰਮਿਕ ਸਥਾਨ ਆ ਨਾ, ਉੱਥੇ ਸਾਰਾ ਹੀ ਕਬਜ਼ਾ ਜਿਹੜਾ ਨਾ ਉਹ RSS ਦਾ ਤੇ BJP ਦਾ, ਇਹ ਤਾਂ ਕਰਕੇ ਬੋਲਦੇ ਆ। ਤੁਸੀਂ ਇੱਕ ਹਿਸਾਬ ਲਾਇਓ ਵੀ ਜਿਸ ਟਾਈਮ ਇਲੈਕਸ਼ਨ ਹੋਣਗੇ ਨਾ, ਉਸ ਟਾਈਮ ਆ ਰਾਗੀ ਢਾਡੀ ਕਥਾਵਾਚਕ ਵੀ ਕਾਂਗਰਸ ਦੇ ਖਿਲਾਫ ਬੋਲਣ ਲੱਗ ਪੈਂਦੇ ਆ। ਕਿਉਂ ਬੋਲਣ ਲੱਗ ਪੈਂਦੇ ਆ? ਇਹ ਸਿੱਧਾ ਸਿੱਧਾ ਤੇ RSS ਦੇ ਜਾਣੀ ਕਿ ਪ੍ਰਚਾਰ ਨਹੀਂ ਕਰਦੇ, ਮੋਦੀ ਦਾ ਪ੍ਰਚਾਰ ਨਹੀਂ ਕਰਦੇ, ਇਹ ਖਿਲਾਫ ਬੋਲਣ ਲੱਗ ਪੈਂਦੇ ਆ। ਤੁਹਾਨੂੰ ਪਤਾ ਜਦੋਂ ਕਿਸੇ ਦੇ ਖਿਲਾਫ ਬੋਲਣ ਲੱਗ ਪਓ ਤੇ ਵਿਰੋਧੀ ਜਿਹੜਾ ਨਾ ਉਹ ਫੇਰ ਉਹਦੀ ਜਿੱਤ ਹੁੰਦੀ ਹੁੰਦੀ ਆ। ਲੇਕਿਨ ਜਿੱਤ ਵੀ ਤਾਂ ਹੁੰਦੀ ਆ ਵੀ ਅਗਰ ਜੇ ਤੁਸੀਂ ਕਿਸੇ ਦਾ ਕੋਈ ਚੰਗਾ ਕੰਮ ਕੀਤਾ ਹੋਵੇ। ਇਹ ਕੋਈ ਕਬੱਡੀ ਵਾਲੀ ਜਾਂ ਕ੍ਰਿਕਟ ਵਾਲੀ ਇਹ ਉਹ ਜਿੱਤ ਤਾਂ ਹੈ ਨਹੀਂ ਗੀ, ਇਹ ਉਹ ਖੇਡ ਤਾਂ ਹੈ ਨਹੀਂ, ਇਹ ਉਹ ਮੈਚ ਤਾਂ ਹੈ ਨਹੀਂ ਗਾ ਵੀ ਜਿਹਦੇ ਵਿੱਚ ਸਿਰਫ ਫੁਰਤੀ ਦੇ ਨਾਲ ਤੇ ਆਪਣੀ ਹਿੰਮਤ ਦੇ ਨਾਲ ਤੇ ਆਪਣੇ ਜ਼ੋਰ ਦੇ ਨਾਲ ਜਿੱਤਣਾ। ਇਹ ਤੇ ਜਿੱਤ ਆ ਵੀ ਜਿਹਨੇ ਚੰਗੇ ਕੰਮ ਕਰਤੇ ਉਹ ਜਿੱਤ ਜਾਂਦਾ, ਤੇ ਜਾਂ ਜਿਹਨੇ ਵੱਡੀ ਗੋਲੀ ਦੇ ਦਿੱਤੀ, ਲਾਲਚ ਦੇ ਦਿੱਤਾ ਤੇ ਉਹ ਜਿੱਤ ਜਾਂਦਾ। ਤੇ ਆਹ ਮਾੜੀ ਜਿਹੀ ਗੱਲ ਸੁਣਿਓ ਪੰਡਤ ਦੀ ਤੇ ਫੇਰ ਕਰਦੇ ਆ ਗੱਲ।
आपके मन में एक प्रश्न होता है कि राम जी ने लंका जाते समय रावण से युद्ध करने के लिए वानरों की सेना क्यों बनाई? कभी सोचा आपने? आपको कुछ हो रहा है विचार? पंचतत्व प्रभु कुछ मन में आ रहा है? मेरे मन में आ रहा है। इलेक्शन के रिजल्ट के बाद मुझे बहुत समझ में आ रहा है कि राम जी ने मनुष्य की सेना न बनाकर वानरों की सेना क्यों बनाई। 4 जून के रिजल्ट के बाद इतना समझ में आया कि राम जी ने अच्छा हुआ वानर की सेना बनाई, अच्छे से राम जी के साथ रहे, रावण के साथ युद्ध किए, विजय प्राप्त हुई। यदि मनुष्य की सेना लेकर राम जी गए होते ना, तो ये मनुष्य राम जी के साथ तो चलते, लंका भी पहुंच जाते, लेकिन लंका जाकर देखते ओ रावण की लंका सोने की बनी है, ये सारे मनुष्य सोने की ईंट, सोने का हार उसी में रह जाते और राम जी अकेले हो जाते। यही बात नरेंद्र मोदी जी के साथ कल हुई है।
सस्ता राशन चाहिए, सस्ता गेहूं चाहिए, सस्ता चावल चाहिए। उस थोड़े बहुत धन रुपये के प्रलोभन में एक साधु का साथ छोड़ दिया भारत के लोगों ने।
ਹਾਂਜੀ ਪੰਡਤ ਜੀ, ਇਹ ਜਿਹੜੇ ਤੁਹਾਡੇ ਸਾਹਮਣੇ ਬੈਠੇ ਆ ਨਾ, ਇਹਨਾਂ ਦੇ ਮਨ ਦੇ ਵਿੱਚ ਤਾਂ ਕੋਈ ਪ੍ਰਸ਼ਨ ਨਹੀਂ ਹੋਣਾ, ਕਿਉਂਕਿ ਇਹ ਤੁਹਾਡੇ ਸਾਹਮਣੇ ਉਹ ਹੀ ਲੋਕ ਬੈਠੇ ਆ ਜਿਹੜੇ ਤੁਹਾਡੇ ਘੜਿਆਂ ਦੀਆਂ ਮੱਛੀਆਂ, ਇਹ ਜਿਹੜੇ ਤੁਹਾਨੂੰ ਸੁਣਦੇ ਆ, ਕਿਉਂਕਿ ਇਹ ਤੁਹਾਡੇ ਝੂਠ ਤੇ ਇਤਬਾਰ ਕਰਦੇ ਆ। ਜਿਹੜਾ ਬੰਦਾ ਜਿਹਤੇ ਇਤਬਾਰ ਕਰਦਾ ਹੋਵੇ ਨਾ, ਤਾਂ ਉਹ ਉਹਦੇ ਖਿਲਾਫ ਕਦੀ ਵੀ ਨਹੀਂ ਬੋਲ ਸਕਦਾ। ਮੇਰੇ ਮਨ ਦੇ ਵਿੱਚ ਬੜੇ ਪ੍ਰਸ਼ਨ ਆ ਇਹ ਤੇਰੀ ਕਥਾ ਸੁਣ ਕੇ ਪੰਡਤ ਜੀ, ਵੀ ਮੇਰੇ ਮਨ ਦੇ ਵਿੱਚ ਇਹ ਪ੍ਰਸ਼ਨ ਆ ਕਿ ਰਾਮਚੰਦਰ ਨੂੰ ਉਸ ਟਾਈਮ ਕੋਈ ਭਗਵਾਨ ਨਹੀਂ ਸੀ ਮੰਨਦਾ। ਇਹ ਜਿਹੜਾ ਭਗਵਾਨ ਰਾਮਚੰਦਰ ਬਣਾਇਆ ਗਿਆ ਵਾ ਨਾ, ਇਹ ਤੁਸੀਂ ਲੋਕਾਂ ਨੇ ਬਣਾਇਆ, ਇਹ ਪੰਡਤਾਂ ਨੇ ਬਣਾਇਆ, ਇਹ ਪੁਜਾਰੀ ਨੇ ਬਣਾਇਆ, ਕਿਉਂਕਿ ਰਾਮ ਨਾਮ ਦੇ ਨਾਂ ਤੇ ਤੁਹਾਡਾ ਬਹੁਤ ਵੱਡਾ ਧੰਦਾ ਚੱਲਣ ਡਿਆ। ਅਗਰ ਜੇ ਰਾਮ ਭਗਵਾਨ ਹੁੰਦਾ ਤੇ ਧੋਬੀ ਦੀ ਕੀ ਜੁਰਤ ਸੀ ਵੀ ਧੋਬੀ ਰਾਮ ਨੂੰ ਮਿਹਣਾ ਮਾਰ ਦਿੰਦਾ। ਅਗਰ ਜੇ ਰਾਮ ਭਗਵਾਨ ਹੁੰਦਾ ਤੇ ਰਾਮ ਨੂੰ ਫਿਰ ਬਾਂਦਰਾਂ ਦੀ ਸੈਨਾ ਨਹੀਂ ਸੀ ਬਣਾਉਣੀ ਪੈਂਦੀ, ਫਿਰ ਜ਼ਰੂਰਤ ਹੀ ਨਹੀਂ ਸੀ ਪੈਣੀ। ਤੁਸੀਂ ਹੁਣ ਲੋਕਾਂ ਤੇ ਇਲਜ਼ਾਮ ਲਾਉਂਦੇ ਵੀ ਮਨੁੱਖ ਇਦਾਂ ਦਾ, ਵੀ ਮਨੁੱਖ ਨੇ ਰਾਵਣ ਦੀ ਸੋਨੇ ਦੀ ਲੰਕਾ ਦੀਆਂ ਇੱਟਾਂ ਲਾਹ ਕੇ ਲੈ ਆਉਣੀਆਂ ਸੀ, ਉਹ ਲੈ। ਹੁਣ ਤੁਹਾਡੇ ਮੰਦਰਾਂ ਦੇ ਵਿੱਚ ਸੋਨਾ ਕਿੰਨਾ ਲੱਗਾ? ਹਰ ਮੰਦਰ ਦੇ ਵਿੱਚ, ਹਰ ਧਾਰਮਿਕ ਸਥਾਨ ਤੇ ਸੋਨਾ ਲੱਗਾ, ਲੇਕਿਨ ਕਿੰਨਾ ਕੁ ਲੋਕੀ ਲਾਹ ਕੇ ਲੈ ਕੇ ਜਾਂਦੇ ਆ? ਲੋਕੀ ਉੱਥੇ ਚੜ੍ਹਾ ਕੇ ਜਾਂਦੇ ਆ, ਉਹ ਵੀ ਤੁਹਾਡੇ ਵਾਸਤੇ, ਵੀ ਤੁਹਾਡੇ ਘਰ ਚੱਲਦੇ ਰਹਿਣ। ਲੇਕਿਨ ਲੋਕਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਝੂਠ ਮਾਰ ਕੇ ਲੋਕਾਂ ਦੇ ਨਾਲ ਤੇ ਆਪਣਾ ਲੋਕਾਂ ਨੂੰ ਮੂਰਖ ਬਣਾ ਕੇ ਤੇ ਆਪਣਾ ਤੁਸੀਂ ਮਹਿਲ ਤਿਆਰ ਕਰਨ ਡਏ ਆ, ਆਪਣੇ ਤੁਸੀਂ ਖਜ਼ਾਨੇ ਭਰਨ ਡਏ ਆ। ਅਕਲ ਨੂੰ ਹੱਥ ਮਾਰੋ ਥੋੜ੍ਹਾ ਜਿਹਾ। ਅਗਰ ਜੇ ਤੁਸੀਂ ਪੜ੍ਹੇ ਲਿਖੇ ਆ, ਅਗਰ ਜੇ ਤੁਸੀਂ ਗ੍ਰੰਥਾਂ ਦੇ ਬਾਰੇ ਜਾਣਦੇ ਆ, ਤੇ ਤੁਹਾਡਾ ਕੰਮ ਆ ਵੀ ਲੋਕਾਂ ਦੇ ਵਿੱਚ ਸੁਧਾਰ ਲਿਆਉਣ ਦਾ। ਅਗਰ ਜੇ ਆਰਐਸਐਸ ਮੋਦੀ ਸਰਕਾਰ ਆਟਾ ਚੌਲ ਦਿੰਦੀ ਆ ਨਾ, ਤੇ ਉਹੋ ਹੀ ਤੁਸੀਂ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ, ਤੇ ਉਹ ਤੁਸੀਂ ਮੰਦਰਾਂ ਦੇ ਰਾਹੀਂ ਇਕੱਠਾ ਕਰ ਲੈਂਦੇ ਆ, ਧਾਰਮਿਕ ਸਥਾਨਾਂ ਦੇ ਰਾਹੀਂ ਇਕੱਠਾ ਕਰ ਲੈਂਦੇ ਆ, ਤੇ ਲੋਕਾਂ ਕੋਲ ਬਚਦਾ ਕੀ ਆ? ਇਸੇ ਕਰਕੇ ਗਰੀਬੀ ਆ, ਕਿਉਂਕਿ ਤੁਸੀਂ ਇੱਕ ਹੱਥ ਦਿੰਦੇ ਆ, ਦੂਸਰੇ ਹੱਥ ਲੈ ਲੈਂਦੇ ਆ, ਦੁੱਗਣਾ ਲੈ ਲੈਂਦੇ ਤੁਸੀਂ, ਥੋੜਾ ਨਹੀਂ। ਅਗਰ ਜੇ ਰਾਮ ਦੇ ਅੱਗੇ ਨਾਰੀਅਲ ਚੜਾਉਣ ਦੇ ਨਾਲ ਜਾਂ 100 ਰੁਪਈਆ ਚੜਾਉਣ ਦੇ ਨਾਲ ਜਾਂ ਕੋਈ ਚੀਜ਼ ਚੜਾਉਣ ਦੇ ਨਾਲ ਬੰਦੇ ਦੇ ਮਸਲੇ ਹੱਲ ਹੁੰਦੇ ਹੋਣ ਨਾ, ਤੇ ਮੋਦੀ ਨੇ ਤਾਂ ਫਿਰ ਰਾਮ ਦਾ ਮੰਦਰ ਬਣਾਇਆ ਸੀਗਾ, ਤੇ ਫਿਰ ਉਹ ਕਿਉਂ ਨਹੀਂ ਜਿੱਤਿਆ? ਇਸ ਕਰਕੇ ਇਦਾਂ ਦੇ ਹੁਣ ਝੂਠ ਬੋਲਣੇ ਛੱਡ ਦਿਓ।